ਬਹੁਤ ਓਵਰਵੈਲਮਿੰਗ ਰਿਸਪੌਂਸ ਹੈ ਜੀ ਸਾਡੇ ਜਿੰਨੇ ਵਲੰਟੀਅਰ ਹੈ ਉਹ ਆਤਮਾਨ ਜੀ ਦੇ ਸਪਾਈ ਅਰਵਿੰਦ ਕੇਜਰੀਵਾਲ ਦੇ ਸਪਾਈ ਆਪ ਵੀ ਮੂਰਤਾ ਜੀ ਔਰ ਇਹ ਸਮਾਂ ਹੈ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ ਜੋ ਪੰਜਾਬ ਨਾਲ ੱਟਕੇ ਹੋਏ ਆ ਔਰ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ 10 ਸਾਲ ਦਾ ਹਿਸਾਬ ਲੈਣਾ ਜੀ ਔਰ ਮੈਂ ਵੀ ਤਿਆਰ ਹਾਂ ਜੀ ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ ਔਰ ਸਾਡੇ ਸਾਰੇ ਵਲੰਟੀਅਰ ਵੀ ਤਿਆਰ ਹੈ ਅਸੀਂ ਉਹਨਾਂ ਨੂੰ ਵੀ ਵਿਵਲ ਹੋਟ ਦਾ ਮੈਂ ਅਕਾਉਂਟੇਬਲ ਟੂ ਦਾ ਪਬਲਿਕ ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਸਰਾ ਹਿਸਾਬ ਲਵਾਂਗੇ ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ ਚਾਹੇ ਬੇਟੀਆਂ ਨਾਲ ਜ਼ੁਲਮ ਚਾਹੇ ਕਿਸਾਨਾਂ ਤੇ ਜ਼ੁਲਮ ਬੇਟੀਆਂ ਤੇ ਜ਼ੁਲਮ ਦੀ ਹੋਵੇ ਇਹ ਸਾਰਾ ਹਿਸਾਬ ਜਿਹੜਾ ਸੀ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਸਾਰਾ ਡਾਕਟਰ ਜਰ ਕੋਡ ਰੁਕਿਆ ਹੋਇਆ ਉਹਦਾ ਹਿਸਾਬ ਇਹ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕੇਂਦਰ ਸਰਕਾਰ ਤੋਂ ਲੈਣਾ ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ ਫੈਸਲਾ ਲੋਕ ਅਦਾਲਤ ਦਾ ਚੱਕਾ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਜੀ ਤੁਸੀਂ ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ ਸਾਰਾ ਜਿਹੜਾ ਕੇਂਦਰ ਤੋਂ 10 ਸਾਲ ਦਾ ਹਿਸਾਬ ਲੈਣਾ ਹੈ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਜਆ ਦੋ ਸਾਲ ਚ ਕਿਹੜੇ ਕਿਹੜੇ ਪ੍ਰੋਜੈਕਟ ਬੜੀ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕਾ ਕੋਈ 사ਦਾ ਕੋਈ ਦੱਸੂਗਾ ਜੀ ਮੈਂ 사ਦਾ ਕੋਈ ਦੱਸੂਗਾ ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ ਕੋਈ ਡੱਕਾ ਨਹੀਂ ਤੋੜਿਆ ਜੀ ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ ਨਾ ਪਟਿਆਲੇ ਦਾ ਨਾ ਨਾਬੇ ਦਾ ਨਾ ਆਪਣੇ ਕੋਸੀਚਾ ਸੀਦਾ ਕਿਸੇ ਦਾ ਕੁਝ ਨਹੀਂ ਸੁਧਾਰਿਆ ਉਹਨਾਂ ਨੂੰ ਵੀ ਪੁੱਛਾਂਗੇ ਉਹਨਾਂ ਨੂੰ ਵੀ ਸਵਾਲ ਕਰਾਂਗੇ ਕੋਈ ਮੁਕਾਬਲਾ ਨਹੀਂ ਹੈ ਜੀ ਸਾਰੇ ਭੱਜਦੇ ਪਏ ਆ ਟਿਕਟਾਂ ਛੱਡ ਕੇ ਭੱਜਦੇ ਪਏ ਕੋਈ ਕੋਈ ਕਾਂਗਰਸ ਦੀ ਅਕਾਲੀ ਭਾਜੀਪੀ ਦੀ ਕੋਈ ਟੱਕਰ ਲੈਣ ਲਈ ਤਿਆਰ ਨਹੀਂ ਹੈ ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ ਹੁਣ ਭਾਜੀਪੀ ਦਾ ਪ੍ਰਧਾਨ ਹੈ ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ ਉਹਨੇ ਬੀਜੇਪੀ ਜੁਆਇਨ ਕਰ ਲਈ ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਹ ਗੱਲ ਕਾਲੀਦਾਲਾ ਅਲਾਈਅንስ ਦੀ ਕਰ ਰਹੇ ਆ ਇਹਦਾ ਮਤਲਬ ਕੀ ਹੋਇਆ ਸਭ ਰਲੇ ਮਿਲੇ ਆ ਜੀ ਇਹ ਕੋਈ ਨਹੀਂ ਹੈ ਟੱਕਰ ਮੈਂ ਕਿਉਂ ਪੜੇ ਹੋ ਚੱਕਰ ਮੈਂ ਸኩል ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ ਲੂੰਬੜ ਚਾਲਾਂ ਚੱਲਦੇ ਆ ਕੇਂਦਰ ਸਰਕਾਰ ਦੀ ਚਿੱਠੀ ਆ ਕੇਂਦਰ ਸਰਕਾਰ ਨੂੰ ਘਟਿਆ ਸੋਚ ਆ ਉਹਨਾਂ ਦੀ ਸਾਡੇ ਵੱਲੋਂ ਜੀ ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਰੈਸਟ ਸ਼ੋਰ ਲੋਕ ਪ੍ਰਸ਼ਾਸਨ ਮੰਗ ਰਹੇ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਡਾਕਟਰ ਬਲਬੀਰ ਜੀ ਆ ਰਹੇ ਨੇ ਕਿਸ ਤਰ੍ਹਾਂ ਦਾ ਰਿਸਪਾਂਸ ਹੈ ਪੰਜਾਬ ਸਰਕਾਰ ਦੇ ਵਿੱਚ ਬਹੁਤ ਹੀ ਵਧੀਤਨ ਕੰਮ ਕਰ ਰਹੇ ਨੇ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਲੋਕ ਸਭਾ ਪਟਿਆਲਾ ਤੋਂ ਅਰਵਿੰਦ ਕੇਰੀਪਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਲਾਣਿਆ ਅੱਜ ਉਮੀਦਵਾਰ ਐਲਾਨਤ ਤੋਂ ਬਾਅਦ ਪਹਿਲੀ ਵਾਰ ਰੋਟਰੀ ਕਲੱਬ ਨਾਪਾ ਦੇ ਵਿੱਚ ਪਹੁੰਚ ਰਿਹਾ ਸੋ ਅਸੀਂ ਤਾਂ ਵੌਲੰਟੀਅਰ ਮੀਟਿੰਗ ਰੱਖੀ ਸੀ ਪਰ ਇਹ ਜਿਹੜੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ ਤੇ ਡਾਕਟਰ ਬਲਬੀਰ ਜੀ ਵੀ ਬਹੁਤ ਚਰਚਿਤ ਤੇਰਾ ਨੇ ਜੀ ਬਹੁਤ ਅੱਛੇ ਤਰੀਕੇ ਨਾਲ ਕੰਮ ਕਰਦੇ ਆ ਪਟਾਲਾ ਦਿਹਾਤੀ ਸਾਡੇ ਨਾਲ ਗਵਾਨਚ ਹੈ ਜੀ ਉਥੋਂ ਐਮ ਐਲ ਏ ਵੀ ਨੇ ਤੇ ਅੱਜ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ ਜਿਹੜੇ ਸਾਡੇ ਬਲਾਕ ਇੰਚਾਰਜ ਨੇ ਸਾਡੇ ਕੋਆਰਡੀਨੇਟਰ ਨੇ ਉਹ ਸਾਰੇ ਪਹੁੰਚ ਰਹੇ ਨੇ ਸਾਡੇ ਨਗਰ ਕੌਂਸਲ ਦੇ ਜਿਹਨੇ ਐਮਸੀ ਸਾਹਿਬਾਨ ਨੇ ਉਹ ਪਹੁੰਚ ਰਹੇ ਨੇ ਪਾਸੋਂ ਸਾਡੇ ਐਮਸੀ ਸਾਹਿਬਾਨ ਪਹੁੰਚ ਰਹੇ ਨੇ ਸਾਡੀ ਸਾਰੀ ਟੀਮ ਜਿਹੜੀ ਹੈ ਦਿਨ ਰਾਤ ਦੇ ਕਰਕੇ ਮਿਹਨਤ ਕਰੇਗੀ ਔਰ ਮੈਂ ਵਿਸ਼ਵਾਸ ਦਵਾਣਾ ਸਰਦਾਰ ਪੁਗਤਬਾਨ ਜੀ ਨੂੰ ਕਿ ਲੋਕ ਸਭਾ ਪਟਿਆਲਾ ਨਬਾਤ ਅਸੀਂ ਵੱਡੀ ਲੀਡ ਦੇ ਨਾਲ ਡਾਕਟਰ ਬਲਵੀਜ ਨੂੰ ਚਾਵਾਗੇ ਔਰ ਲੋਕ ਸਭਾ ਪਟਿਆਲਾ ਸੀਟ ਜਿੱਤ ਕੇ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੂਗੇ ਦੇਖੋ ਮੁੱਦੇ ਤਾਂ ਜੀ ਜਿਹੜੇ ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ ਆ ਚਾਹੇ ਉਹ ਸਿਹਤ ਨੂੰ ਲੈ ਕੇ ਆ ਚਾਹੇ ਐਜੂਕੇਸ਼ਨ ਨੂੰ ਲੈ ਕੇ ਆ ਚਾਹੇ ਜੋਬਾਂ ਦਿੱਤੀਆਂ ਨੇ ਚਾਹੇ ਪਿਛਲੇ 2 ਸਾਲਾਂ ਤੋਂ ਬਿਜਲੀ ਮਾਫ ਹੈ ਜੀ ਚਾਹੇ ਉਹ ਹਰੇਕ ਖੇਤ ਨੂੰ ਪਾਣੀ ਲੱਗਣ ਦੀ ਗੱਲ ਹੈ ਉਹ ਸਾਰੇ ਮੁੱਦੇ ਜਿਹੜੇ ਅਸੀਂ ਲੋਕਾਂ ਤੇ ਲੈ ਕੇ ਜਾਵਾਂਗੇ ਕਿ ਅਸੀਂ ਕੀ ਕੀ ਅਸੀਂ ਆਪਣਾ ਕੰਮ ਕੀਤਾ 2 ਸਾਲ 'ਚ ਔਰ ਉਹਦੇ ਬਿਹਾਫ ਤੇ ਜਿਵੇਂ ਕੇਜਰੀਵਾਲ ਸਾ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੋਟ ਪਾ ਦਿਓ ਜੇ ਤੁਹਾਨੂੰ ਲੱਗਦਾ ਕਿ ਕੰਮ ਨਹੀਂ ਕੀਤਾ ਫਿਰ ਨਾ ਪਾਇਓ ਇਹ ਬਹੁਤ ਵੱਡੀ ਗੱਲ ਹੈ ਜੀ ਇਹ ਕੰਫੀਡੈਂਸ ਆ ਔਰ ਅਸੀਂ 2 ਸਾਲਾਂ 'ਚ ਜਿੰਨਾ ਕੰਮ ਕੀਤਾ ਮੇਰਾ ਖਿਆਲ ਹੈ ਬਾਖਮਾਲਾ ਭਗਵੰਤ ਮਾਨ ਸਾਹਿਬਰਾ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਲਹਿਰ ਜਿਹੜੀ ਹੈ ਹੈਗੀ ਹੈ ਔਰ ਲੋਕ ਸਭਾ ਪਟਿਆਲਾ ਦੇ ਵਿੱਚ ਵੀ ਹੈ ਜੀ ਡਾਕਟਰ ਬਲਬੀਰ ਜੀ ਬਹੁਤ अच्छे ईमानदार और बहुत सुलझे हुए इंसान ने ते ਉਹਨਾਂ ਦਾ ਸਹਿਯੋਗ ਅਸੀਂ ਪੂਰਾ ਕਰਾਂਗੇ ਔਰ ਇਹ ਸੀਟ ਵੱਡੇ ਮਰਦ ਨੇ ਜਿੱਤ ਕੇ केजरीवाल ਸਾਹਿਬ ਵਰਗਾ ਮੁਕਾਬਲਾ ਤਾਂ ਦੇਖੋ ਜੀ ਮਾਲੀ ਦਾ ਕੰਮ ਪਾਣੀ ਦੇਣਾ ਭਰ-ਭਰ ਮਸ਼ਕਾਂ ਪਾਵੇ ਮਾਲੀ ਦਾ ਕੰਮ ਪਾਣੀ ਦੇਣਾ ਭਰ-ਭਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ-ਫੁੱਲ ਲਾਉਣਾ ਲਾਵੇ ਜਣਾ ਲਾਵੇ ਸੱਚੇ ਪਾਤਸ਼ਾਹ ਦੇ ਹੱਥ ਵਾਸ ਹੈ ਜੀ ਬੰਦੇ ਦੇ ਹੱਥ ਵਾਸ ਥੋੜਾ ਜੀ ਪ੍ਰਮਾਤਮਾ ਇਨਸਾਨ ਚ ਵੱਸਦਾ ਜੀ ਜਦੋਂ ਇਨਸਾਨ ਨੇ ਧਾਰ ਲਿਆ ਕਿ ਠੀਕ ਹੈ ਅਸੀਂ ਆ ਫੈਸਲਾ ਕਰਨਾ ਜਿਵੇਂ ਵਿਧਾਨ ਸਭਾ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਵੱਡੇ ਮਾਰਜਿਨ ਨਾਲ ਜਿੱਤ ਆ ਕੇ ਨਾਬਾ ਨੇ ਆਪਣਾ ਇੱਕ ਇਤਿਹਾਸ ਬਣਾਇਆ ਤਾਂ ਹੁਣ ਵੀ ਅਸੀਂ ਉਹ ਬਰਕਰਾਰ ਰੱਖਾਂਗੇ ਔਰ ਹਰੇਕ ਨੂੰ ਹਰੇਕ ਘਰ ਦੇ ਵਿੱਚ ਚਾਹੇ ਉਹ ਨਾਬਾ ਨਗਰ ਕੌਂਸਲਰ ਚਾਹੇ ਉਹ ਭਾਸੋ ਨਗਰ ਪੰਚਾਇਤਾ ਚਾਹੇ 142 ਪਿੰਡ ਨੇ ਮੈਂ ਹਰੇਕ ਘਰ ਚ ਆਪ ਜਾ ਕੇ ਆਪਣੇ ਕੰਮ ਦੀ ਕਾਰਜਕਾਰੀ ਦੀ ਰਿਪੋਰਟ ਦੱਸੂਗਾ ਔਰ ਹਰੇਕ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਕਹੂੰਗਾ ਕਿ ਸਾਡਾ ਸਮਰਥਨ ਤੁਸੀਂ ਦਿਓ ਤੁਸੀਂ ਕਿਹੜਾ ਚੁਣਵੇਂ ਪਟਿਆਲਾ ਜਿਹੜੀ ਹੈ ਇਤਿਹਾਸਕ ਜਿੱ ਬਿਲਕੁਲ ਇਤਿਹਾਸਕ ਜਿੱਤ ਹੋਏਗੀ ਬਿਲਕੁਲ ਇਤਿਹਾਸਕ ਜਿੱਤ ਹੋਏਗੀ ਔਰ ਅਸੀਂ ਵੱਡੇ ਮਾਰਜਨ ਨਾਲ ਲੋਕ ਸਭਾ ਪਟਾੜਾ ਜਿੱਤਾਂਗੇ ਦੇਖੋ ਜੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਉਤਸ਼ਾਹ ਜੂਤ ਦੇ ਵਿੱਚ ਬਹੁਤ ਉਤਸ਼ਾਹ ਨੂੰ ਚਾਰ ਪੰਜ ਦਿਨ ਹੋਏ ਨਹੀਂ ਅਜੇ ਪ੍ਰਧਾਨ ਲੱਗੇ ਨੂੰ ਮਾਨ ਸਾਹਿਬ ਵੱਲੋਂ ਕੱਲ ਡਿਊਟੀ ਲਈ ਸੀ ਵੀ ਵੱਤ ਤੋਂ ਵੱਤ ਇਕੱਠ ਕਰਨਾ ਜੂਤ ਦਾ ਤੇ ਅੱਜ ਘੱਟੋ ਘੱਟ ਮੇਰੇ ਵੱਲੋਂ 2 300 ਦਾ 100 ਟਾਈਮ ਵਿੱਚ ਇਕੱਠੇ ਹੋ ਕੇ ਆਏ ਹਾਂ ਜੀ ਤੇ ਬਹੁਤ ਉਤਸ਼ਾਹ ਜੂਤ ਦੇ ਵਿੱਚ ਜੀ ਜੂਤ ਦਾ ਕੀ ਰੋਲ ਰਹੇਗਾ ਲੋਕ ਸਭਾ ਜੂਤ ਦਾ ਤਾਂ ਇਹੀ ਮੇਨ ਰੋਲ ਹੈ ਜੀ ਅਸੀਂ ਵੱਤ ਤੋਂ ਵੱਤ ਮਿਹਨਤ ਕਰਕੇ ਜੂਤ ਵੱਲੋਂ ਟੀਮਾਂ ਬਣਾ ਕੇ ਵਾੜਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜੀ ਵੱਤ ਤੋਂ ਉਹ ਤੇ ਪ੍ਰਚਾਰ ਕਰਨਾ ਤੇ ਗੁਰਦੇਵ ਸਿੰਘ ਦੇ ਮਨ ਦੀ ਅਗਵਾਈ ਚ ਡਾਕਟਰ ਬਲਵੀਰ ਜੀ ਨੂੰ ਨਾਪੇ ਤੋਂ ਵੱਧ ਤੋਂ ਵੱਧ ਲੀਡ ਦਿਵਾ ਨਾ ਜਿਤਾਉਣ